ਫੰਕਸ਼ਨ ਤੋਂ ਆ ਰਹੇ ਸੀ, ਤਿੰਨ ਮੁੰਦਰੀਆਂ, ਡਾਇਮੰਡ ਦੀ ਰਿੰਗ, ਔਰ ਇਹ ਕਹਿ ਰਹੇ ਰਿੰਗ ਨਹੀਂ ਉਤਾਰਾਂਗੇ ਤੇ ਇਹਨਾਂ ਦਾ ਹੱਥ ਵੱਢ ਦੋ। ਮੈਨੂੰ ਵੱਢਣ ਲੱਗੇ, ਵੱਢਦੇ ਵੱਢਦੇ ਇਹਨਾਂ ਨੇ ਪਕੜਿਆ ਮੈਨੂੰ।
ਤੁਸੀਂ ਕਸਟਡੀ 'ਚ ਤੇ ਤਾਂ ਕਹਿੰਦੇ ਰਾਤੀ।
ਇਹਨਾਂ ਕੋਲੋਂ ਪਿਸਤੌਲ ਤੇ ਦਾਤਰ ਨਿਕਲਿਆ ਏ।
ਇਹਨਾਂ ਨਾਲ ਹੋਰ ਵੀ ਬੰਦੇ ਹੀ।
ਪਿਸਤੌਲ ਤੇ ਦਾਤਰ ਨਿਕਲਿਆ ਇਹਨਾਂ ਕੋਲੋਂ। ਉਹ ਪੁਲਿਸ ਵਾਲੇ ਦੇ ਹੱਥ 'ਚ ਪਿਸਤੌਲ ਤੇ ਦਾਤਰ।
ਦੋ ਦਾਤਰ ਹੀ, ਦੋ ਦੂਜੀ ਵਾਰ ਦਾ ਦਾਤਰ, ਇੱਕ ਦਾਤਰ ਕਿੱਥੇ ਦਾਤਰ? ਯਾਰ ਮਾਰ ਜਾਣਗੇ ਤੁਹਾਡੇ ਤੇ ਲੱਗ ਜਾਣੇ ਹੁਣ।
ਸੋਨੀਆ ਮੋਰ। ਕੁਛ ਨਹੀਂ, ਰਾਤੀ ਅਸੀਂ ਮਤਲਬ ਫੰਕਸ਼ਨ ਤੋਂ ਆ ਰਹੇ ਸੀ, ਤਿੰਨ ਮੁੰਦਰੀਆਂ, ਡਾਇਮੰਡ ਦੀ ਰਿੰਗ, ਔਰ ਇਹ ਕਹਿ ਰਹੇ ਰਿੰਗ ਨਹੀਂ ਉਤਾਰਾਂਗੇ ਤੇ ਇਹਨਾਂ ਦਾ ਹੱਥ ਵੱਢ ਦੋ। ਮੈਨੂੰ ਵੱਢਣ ਲੱਗੇ, ਵੱਢਦੇ ਵੱਢਦੇ ਇਹਨਾਂ ਨੇ ਪਕੜਿਆ ਮੈਨੂੰ ਔਰ ਇਹਨਾਂ ਤੇ ਹੀ ਵਾਰਦਾਤ ਕਰ ਗਏ।
ਉਹ ਜਿਹੜਾ
ਔਰ ਨਾਲ ਪਿਸਤੌਲ ਫੜੀ ਗਈ, ਇਹਨਾਂ ਦੇ ਦਾਤਰ ਫੜਿਆ ਗਿਆ ਵਾ ਔਰ ਮੇਰਾ ਮੰਗਲ ਸੂਤਰ ਲੈ ਕੇ, ਤਿੰਨ ਰਿੰਗ ਆ ਗੋਲਡ ਦੀ, ਇੱਕ ਡਾਇਮੰਡ ਦੀ ਰਿੰਗ ਹੈਗੀ ਜਿਹੜੀ ਲੈ ਕੇ ਗਏ। ਕੈਸ਼ 20,000 ਰੁਪਈਆ ਸੀ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਵੀ ਰਾਤ ਦੇ ਇੱਥੇ ਬੈਠੇ ਆ, ਕੋਈ ਇਨਸਾਫ ਨਹੀਂ ਮਿਲਦਾ ਪਿਆ।
ਮੇਰਾ ਨਾਮ ਭਾਈ ਪੰਕਜ ਵੋਰਾ ਜੀ।
ਪੰਕਜ ਜੀ, ਕੀ ਗੱਲਬਾਤ ਹੋਈ? ਕਿੱਥੇ ਦੇ ਰਹਿਣ ਵਾਲੇ ਹੈਗੇ ਹੋ?
ਮੈਂ ਪਵਨ ਨਗਰ ਬਟਾਲਾ ਰੋਡ ਦਾ ਰਹਿਣ ਵਾਲੇ, ਪਵਨ ਨਗਰ ਗਲੀ ਨੰਬਰ 7 ਜੀ।
ਹਾਂਜੀ।
ਮੈਂ ਰਾਤੀ ਆ ਰਿਹਾ ਜੀ, ਆਪਣਾ ਬ੍ਰਦਰ ਦੇ ਮੁੰਡੇ ਦਾ ਫੰਕਸ਼ਨ ਹੈਗਾ ਸੀ ਤੇ ਮੇਰੀ ਖੋਹ ਹੋਈ ਏ ਬਿਲਕੁਲ ਡੀਸੀ ਦੀ ਕੋਠੀ ਦੇ ਬਾਹਰ, ਐਸਐਸਪੀ ਦੀ ਕੋਠੀ ਦੇ ਬਾਹਰ, ਕਮਿਸ਼ਨਰ ਦੀ ਕੋਠੀ ਦੇ ਬਾਹਰ।
ਕਦੋਂ ਹੋਈ ਹੈ?
ਇਹ ਰਾਤ ਕੋਈ 12:30, 12:30, 12:45, 12:45 ਦਾ ਟਾਈਮ ਹੈਗਾ ਜੀ।
ਇਕੱਲੇ ਗਏ, ਤੁਹਾਡੇ ਨਾਲ ਕੋਈ ਗੱਲ?
ਮੇਰੀ ਵਾਈਫ ਹੈਗੀ ਸੀ ਸਰ।
ਅੱਛਾ, ਕਿੰਨੇ ਜਣੇ ਗਏ ਸੀ ਉਹ?
ਉਹ ਸਰ ਦੋ ਜਣੇ ਹੈਗੇ ਸੀ।
ਜੀ।
ਕੀ ਤੁਹਾਡੇ ਕੋਲ ਸਮਾਨ ਵੀ ਕੋਈ ਖੋਹਿਆ?
ਸਮਾਨ ਸਰ ਮੇਰੀ ਵੋਟੀ ਦੀਆਂ ਤਿੰਨ ਮੁੰਦਰੀਆਂ ਸੋਨੇ ਦੀਆਂ ਹੈਗੀਆਂ, ਡਾਇਮੰਡ ਦੀ ਮੁੰਦਰੀ ਲੈ ਗਈ ਜੇ ਤੇ ਉਹਦਾ ਮੰਗਲ ਸੂਤਰ ਲਾ ਕੇ ਲੈ ਗਏ ਜੇ ਤੇ ਮੇਰੇ ਕੋਲ 15-20 ਹਜ਼ਾਰ ਰੁਪਏ ਮੇਰੇ ਜੇਬੇ ਖੜੇ ਕੈਸ਼ ਲੈ ਗਏ ਜੇ ਮੇਰਾ।
ਤੁਸੀਂ ਸ਼ਿਕਾਇਤ ਕੀਤੀ ਕੋਈ ਪੁਲਿਸ ਨੂੰ?
ਸ਼ਿਕਾਇਤ ਸਰ ਪੁਲਿਸ ਕਾ ਆਏ ਆ, ਆਪਾਂ ਥਾਣੇ ਆਏ ਆ, ਰਾਤ ਦੇ ਆਏ ਇੱਥੇ ਤੇ ਪੁਲਿਸ ਸੁਣਦੀ ਨਹੀਂ ਪਈ। ਪਹਿਲਾਂ ਪੁਲਿਸ ਨੂੰ ਆਪਾਂ ਮੌਕੇ ਜਗ੍ਹਾ ਤੇ ਲੈ ਕੇ ਗਏ ਆ, ਪੁਲਿਸ ਵਾਲੇ ਉੱਥੋਂ ਵਾਪਸ ਆ ਗਏ ਨੇ ਮੌਕੇ ਤੋਂ। ਆਪਾਂ ਥੋੜੀ ਦੇਰ ਬਾਅਦ ਉਹੀ ਬੰਦੇ ਫੜ ਕੇ ਇਹਨਾਂ ਕੋਲ ਥਾਣੇ ਲੈ ਕੇ ਆਏ ਆ।
ਹੁਣ ਕੀ ਮੰਗ ਕਰਦੇ ਜੀ?
ਤੇ ਮੰਗ ਸਰ ਆਪਾਂ ਇਨਸਾਫ ਚਾਹੀਦਾ ਸਾਨੂੰ ਕਿ ਪੁਲਿਸ ਸਾਡਾ ਇਨਸਾਫ ਨਹੀਂ ਕਰ ਰਹੀ।
ਪੰਕਜ ਵੋਰਾ ਜੀ ਔਰ ਉਹਨਾਂ ਦੀ ਵਾਈਫ ਜਿਹੜੀ ਸੋਨੀਆ ਵਾ, ਜਿਹੜੇ ਰਾਤੀ ਕਮਿਸ਼ਨਰ ਸਾਹਿਬ ਦੀ ਕੋਠੀ ਦੇ ਬਾਹਰ ਆਪਣੇ ਘਰ ਨੂੰ ਜਾ ਰਹੇ ਸੀ ਔਰ ਉਹਨਾਂ ਦੀ ਕੋਠੀ ਦੇ ਬਾਹਰ ਹੀ ਇੱਕ ਇਹਨਾਂ ਦੇ ਨਾਲ ਵਾਰਦਾਤ ਕਰਦੇ ਆ। ਕੋਈ ਜਿੰਨੇ ਵੀ ਜਿਹੜੇ ਲੋਕਾਂ ਨੇ, ਜਿਹੜੇ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ੇ ਦੇ ਹਾਲਾਤ ਦੇ ਵਿੱਚ ਲੋਕੀ ਲਗਾਤਾਰ ਜਿਹੜੀਆਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਪਏ ਆ, ਇਹਨਾਂ ਨੂੰ ਵੀ ਖਿਲਾਰ ਕੇ ਜਿਹੜਾ ਇਹਨਾਂ ਨੂੰ ਦਾਤਰ ਦੂਤਰ ਮਾਰੇ ਗਏ ਔਰ ਇਹਨਾਂ ਦੇ ਨਾਲ ਖੋਹ ਕੀਤੀ ਗਈ ਔਰ ਇਹਨਾਂ ਦਾ ਜਿਹੜਾ ਭੈਣ ਦਾ ਗੋਲਡ ਦਾ ਸਮਾਨ ਸੀ ਉਹ ਵੀ ਲੈ ਗਏ, ਇਹਨਾਂ ਦਾ ਮੋਬਾਈਲ ਵੀ ਲੈ ਗਏ ਆ। ਔਰ ਅਸੀਂ ਲਗਾਤਾਰ ਜਿਹੜਾ ਇਹ ਆ, ਇਹ ਦਿਨੋਂ ਦਿਨ ਇਹ ਜਿਹੜਾ ਖੋਹ ਦਾ ਸਿਸਟਮ ਹੈ ਲਗਾਤਾਰ ਚੱਲੀ ਜਾਂਦਾ ਪਿਆ ਵਾ। ਔਰ ਜਿਹੜੀ ਪੁਲਿਸ ਆ, ਅਸੀਂ ਤੇ ਹੈਰਾਨ ਹੁੰਨੇ ਆ ਕਿ ਪੁਲਿਸ ਜਿਹੜੀ ਲਗਾਤਾਰ ਸਿਰਫ ਇਲੈਕਸ਼ਨਾਂ ਦੇ ਮਾਹੌਲ 'ਚ ਹੀ ਲੱਗੀ ਹੋਈ ਆ। ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਪਬਲਿਕ ਦਾ ਜਿਹੜੀ ਪਬਲਿਕ ਆ, ਉਹਨਾਂ ਦੀ ਮਦਦ ਕਿਸ ਤਰ੍ਹਾਂ ਕਰ ਸਕਦੇ ਆ।
ਸੁਮੀ ਜੀ, ਇੱਕ ਪਾਸੇ
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਪ੍ਰਸ਼ਾਸਨ ਕੀ ਕਰਦਾ ਪਿਆ ਵਾ, ਕਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਆ ਵਾ। ਜਿਹੜੇ ਲੋਕ ਅੱਜ ਜਿਨ੍ਹਾਂ ਲੋਕਾਂ ਨੇ, ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਲੋਕਾਂ ਨੂੰ ਮੰਤਰੀ ਬਣਾਉਣਾ ਵਾ, ਅੱਜ ਇਹਨਾਂ ਜੇ ਲੋਕ ਹੀ ਨਹੀਂ ਸੁਰੱਖਿਅਤ ਹੈਗੇ, ਪਬਲਿਕ ਨਹੀਂ ਸੁਰੱਖਿਅਤ ਹੈਗੀ, ਤੇ ਫਿਰ ਆਮ ਜਨਤਾ ਜਾਵੇਗੀ ਤੇ ਜਾਵੇਗੀ ਕਿੱਥੇ? ਜੇ ਪੁਲਿਸ ਕੋ ਆਨੇ ਆ, ਜੇ ਪੁਲਿਸ ਕੋ ਅਸੀਂ ਆਪਣੀ ਮੰਗ ਰੱਖਦੇ ਆ, ਤੇ ਪੁਲਿਸ ਵੀ ਜਿਹੜੀ ਡਾਵਾਂਡੋਲ ਕਰ ਦਿੰਦੀ ਆ। ਜਦੋਂ ਪੁਲਿਸ ਜਾਂਦੀ ਆ, ਉਸ ਟਾਈਮ ਦੇ ਵਿੱਚ ਬੰਦੇ ਕਾਬੂ ਨਹੀਂ ਆਉਂਦੇ। ਜਦੋਂ ਇਹ ਲੋਕ ਆਪਣੇ ਹੀ ਭੈਣ ਭਰਾਵਾਂ ਨੂੰ ਉੱਥੇ ਇਕੱਠਿਆਂ ਕਰਕੇ ਲੈ ਕੇ ਜਾਂਦੇ ਆ, ਉਸ ਟਾਈਮ 'ਚ ਮਿੰਟੋ ਮਿੰਟ ਉਹ ਲੋਕ ਫੜੇ ਜਾਂਦੇ ਆ। ਅੱਜ ਪੁਲਿਸ ਦੀ ਉਹ ਕਸਟਡੀ 'ਚ ਆ। ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਆਪਣੇ ਮਿਹਨਤ ਕਰਕੇ, ਆਪਣੀ ਕਮਾਈ ਕਰਕੇ ਘਰਾਂ ਨੂੰ ਰਾਤ ਨੂੰ ਵਾਪਸ ਜਾਂਦੇ ਆ, ਰਾਤ ਨੂੰ ਕੋਈ ਪੀਸੀਆਰ ਨਹੀਂ, ਰਾਤ ਨੂੰ ਕੋਈ ਪੁਲਿਸ ਗਸ਼ਤ ਨਹੀਂ ਕਰਦੀ। ਇਹਨਾਂ ਦਾ ਫਰਜ਼ ਬਣਦਾ ਵਾ ਕਿ ਜਿਹੜੀ ਰਾਤ ਦੀਆਂ ਡਿਊਟੀਆਂ ਵਾ ਉਹ ਆਪਣੀਆਂ ਤੇਜ਼ ਰੱਖਣ ਔਰ ਜਿਹੜੇ ਲੋਕ ਜਿਸ ਤਰ੍ਹਾਂ ਲਗਾਤਾਰ ਆਪਣੇ ਕੋਈ ਵਿਆਹ ਸ਼ਾਦੀਆਂ ਦਾ, ਕੋਈ ਕਿਸੇ ਤਰ੍ਹਾਂ ਦਾ ਫੰਕਸ਼ਨਾਂ ਤੋਂ ਆਉਂਦਾ ਵਾ, ਉਹਨਾਂ ਲੋਕਾਂ ਦਾ ਬਚਾਅ ਹੋ ਸਕੇ। ਅੱਜ ਹਾਲਾਤ ਤੁਸੀਂ ਦੇਖ ਸਕਦੇ ਜੇ ਪੰਕਜ ਜੀ ਦੇ ਕਿ ਉਹਨਾਂ ਦੀਆਂ ਜਿਹੜੀਆਂ ਹੱਥ ਦੀਆਂ ਜਿਹੜੀਆਂ ਨਸਾਂ ਵੱਢੀਆਂ ਗਈਆਂ। ਅਗਰ ਪ੍ਰਸ਼ਾਸਨ ਨੇ ਇਸ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਦੋਸ਼ੀਆਂ ਦੇ ਉੱਤੇ ਨਾ ਕੀਤੀ, ਫਿਰ ਇਸ ਥਾਣੇ ਦਾ ਘਿਰਾਓ ਕੀਤਾ ਜਾਏਗਾ। ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੁਲਿਸ ਪ੍ਰਸ਼ਾਸਨ ਹੋਏਗੀ ਔਰ ਕਮਿਸ਼ਨਰ ਸਾਹਿਬ ਹੋਣਗੇ।
ਇਹਦੇ ਵਿੱਚ ਜਿਹੜਾ ਸੋਨੀਆ ਵੋਰਾ ਤੇ ਉਹਦੇ ਪਤੀ ਜਿਹੜੇ ਦੋਨੋਂ ਆ ਰਹੇ ਸੀ ਤੇ ਉਹਨਾਂ ਨੂੰ ਜਿਹੜਾ ਵਾ ਕੁਛ ਪਹਿਲੇ ਅਣਪਛਾਤੇ ਵਿਅਕਤੀਆਂ ਨੇ ਦਾਤਰ ਮਾਰ ਕੇ ਤੇ ਉਹਨਾਂ ਕੋਲੋਂ ਕੋਈ ਸੋਨੇ ਦਾ ਸਮਾਨ ਖੋਹਿਆ ਸੀਗਾ ਤੇ ਉਹਨਾਂ ਨੇ ਜਿਹੜੀ ਕੰਪਲੇਂਟ ਦਿੱਤੀ ਸਾਨੂੰ, ਉਹਦੇ 'ਤੇ ਅਸੀਂ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ। ਮੁਕੱਦਮਾ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕੀਤੀ ਹੈ ਤੇ ਉਹਦੇ ਵਿੱਚ ਦੋ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ, ਇੱਕ ਸਕੂਟਰੀ, ਦਾਤਰ ਵੀ ਕੀਤਾ ਵਾ ਬਰਾਮਦ ਤੇ ਉਹਨਾਂ ਨੂੰ।
ਦੋਸ਼ੀਆਂ ਦੀ ਕੀ ਪਛਾਣ?
ਹਾਂਜੀ।
ਦੋਸ਼ੀਆਂ ਦੀ ਕੋਈ ਪਛਾਣ?
ਕਿੱਥੋਂ ਦੇ ਰਹਿਣ ਵਾਲੇ ਹੈਗੇ?
ਦੋਸ਼ੀ ਜਿਹੜੇ ਆ ਦੋਨੇ ਤਰਨਤਾਰਨ ਪੱਟੀ ਦੇ ਰਹਿਣ ਵਾਲੇ ਆ।
ਸਰ, ਇਹਨਾਂ ਨੇ ਕਿੰਨੀਆਂ ਲੁੱਟ ਖੋਹਾਂ ਕੀਤੀਆਂ ਵਾ?
ਅਜੇ ਤੱਕ ਜਿਹੜਾ ਉਹਦੇ ਬਾਰੇ ਪਤਾ ਕੀਤਾ ਜਾ ਰਿਹਾ, ਅਜੇ ਤੱਕ ਉਹ ਗੱਲ ਕੋਈ ਸਾਹਮਣੇ ਜਦੋਂ ਆਏਗੀ ਤਫਤੀਸ਼ 'ਚ ਤੇ ਫਿਰ ਦੱਸਿਆ ਜਾਏਗਾ।